ਸੋ ਦਰਸ਼ਕੋ, ਜੇ ਗੱਲਬਾਤ ਕਰੀਏ, ਅੱਜ ਆਪਾਂ ਸਟੇਸ਼ਨ ਤੇ ਪਹੁੰਚੇ ਸੀਗੇ, ਉੱਥੇ ਸੀਨੀਅਰ ਅਧਿਕਾਰੀ ਕੋਈ ਪਹੁੰਚੇ ਹੋਏ ਸੀਗੇ, ਜਿੱਥੇ ਕਿ ਉਹ ਪ੍ਰੋਪਰ ਚੈਕਿੰਗ ਦੇ ਲਈ ਆਏ ਹੋਏ ਸੀ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਕੀ ਉਹਨਾਂ ਨੇ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਸਾਡੇ ਜਸਵੀਰ ਸਿੰਘ ਲਾਡੀ ਜੀ ਮੌਜੂਦ ਨੇ, ਉਹਨਾਂ ਤੋਂ ਵੀ ਜਾਣਾਂਗੇ ਵੀ ਅਸਲ ਜਿਹੜਾ ਮੁੱਦਾ ਹੈਗਾ ਟ੍ਰੇਨਾਂ ਨਾ ਰੁਕਣ ਦਾ, ਵੀ ਕਿਉਂ ਨਹੀਂ ਟ੍ਰੇਨਾਂ ਇੱਥੇ ਰੁਕ ਰਹੀਆਂ ਛਾਜਲੀ ਸਟੇਸ਼ਨ ਦੇ ਉੱਪਰ, ਉਹਦਾ ਕੀ ਕਾਰਨ ਹੈ। ਕਿਉਂਕਿ ਅਸੀਂ ਉੱਥੇ ਜਿਹੜੀ ਜਾਣਕਾਰੀ ਹੈ ਜਿਹੜੀ ਸਾਨੂੰ ਮਿਲੀ ਹੈ, ਉਹ ਤੁਹਾਨੂੰ ਅਸੀਂ ਪਹਿਲਾਂ ਆਪਣੇ ਰਾਹੀਂ ਜਾਣਕਾਰੀ ਦੇਵਾਂਗੇ ਤੇ ਜਿਹੜੀ ਅਗਲੀ ਗੱਲਬਾਤ ਅਫਸਰਾਂ ਵਾਲੀ ਉਹ ਤੁਹਾਨੂੰ ਅੱਗੇ ਸੁਣਾਉਣੇ ਆ। ਜਸਵੀਰ ਲਾਡੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਤੁਹਾਡਾ, ਤੁਸੀਂ ਪਹੁੰਚੇ ਹੋ।
ਮੇਰੇ ਵੱਲੋਂ ਵੀ ਸਾਰੇ IPN ਦੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੇ ਹੁਣ ਆਪਾਂ ਮੇਨ ਗੱਲ ਕਰੀਏ ਮੁੱਦੇ ਦੀ ਜੀ, ਜੇ ਹੁਣ ਆਪਾਂ ਛਾਜਲੀ ਸਟੇਸ਼ਨ ਤੇ ਪਹੁੰਚੇ ਸੀਗੇ, ਜਿੱਥੇ ਕਿ ਜਿਹੜੀ ਆਪਾਂ ਨੂੰ ਜਾਣਕਾਰੀ ਜਿਹੜੀ ਮਿਲੀ ਹੈ ਉਹ ਤੁਹਾਡੇ ਤੋਂ ਲੈਣੀ ਹੈ ਵੀ ਛਾਜਲੀ ਸਟੇਸ਼ਨ ਦੇ ਉੱਪਰ ਕਿੰਨੀਆਂ ਟ੍ਰੇਨਾਂ ਜਿਹੜੀਆਂ, ਜਿਵੇਂ ਕਿ ਆਪਾਂ ਗੱਲ ਕਰੀਏ ਤਿੰਨ ਟ੍ਰੇਨਾਂ ਰੁਕਦੀਆਂ ਨੇ ਜਿਹੜੀਆਂ ਜਾਣ ਵਾਲੀਆਂ, ਵਾਪਸੀ ਵਾਲੀ ਟ੍ਰੇਨ ਜਿਹੜੀ ਨਹੀਂ ਰੁਕਦੀ ਜਾਂ ਟ੍ਰੇਨਾਂ ਦਾ ਸਟਾਪੇਜ ਘੱਟ ਕਿਉਂ ਨੇ, ਉਹ ਥੋੜ੍ਹੀ ਜਿਹੀ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦੇ ਸਾਂਝੀ ਕਰ ਦਿਓ।
ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਅਸੀਂ ਅੱਜ ਰੇਲਵੇ ਸਟੇਸ਼ਨ ਤੇ ਪਹੁੰਚੇ ਸੀਗੇ, ਜਿੱਥੇ ਅਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਵੀ ਟ੍ਰੇਨਾਂ ਕਿਉਂ ਨਹੀਂ ਰੁਕਦੀਆਂ, ਕੀ ਕਾਰਨ ਹੈਗਾ ਉਹਦਾ, ਜਾਂ ਉਹਦਾ ਪ੍ਰੋਸੈਸ ਕੀ ਹੈ ਵੀ ਇਹ ਰੁਕਣ ਦਾ ਕੀ ਹਿਸਾਬ ਕਿਤਾਬ ਕੀ ਹੈਗਾ। ਪਹਿਲਾਂ ਤਾਂ ਅਸੀਂ ਗੱਲ ਉਹਨਾਂ ਨਾਲ ਕੀਤੀ ਵੀ ਰੁਕਦੀਆਂ ਕਾਰਨ ਕੀ ਹੈਗਾ। ਬਿਲਕੁਲ। ਉਹਨਾਂ ਨੇ ਦੱਸਿਆ ਵੀ ਜੇ ਇੱਕ ਟ੍ਰੇਨ 1 ਮਿੰਟ ਰੁਕਦੀ ਹੈ ਤਾਂ 12,000 ਰੁਪਈਆ ਉਹਦਾ ਖਰਚਾ ਆਉਂਦਾ ਹੈ।
ਪਰ ਸਟਾਪੇਜ?
ਪਰ ਸਟਾਪੇਜ। ਪਰ ਸਟਾਪੇਜ 12,000 1 ਮਿੰਟ ਦਾ। ਹਰੇਕ ਸਟੇਸ਼ਨ ਤੇ 2 ਮਿੰਟ ਗੱਡੀ ਦਾ ਸਟਾਪ ਹੁੰਦਾ ਹੈ। ਛਾਜਲੀ ਦੀ ਜਿਹੜੀ
ਟਿਕਟਿੰਗ ਸੇਲ।
ਟਿਕਟਿੰਗ ਸੇਲ ਹੈ 24 ਘੰਟਿਆਂ ਦੀ, ਉਹ 600 ਰੁਪਈਆ ਹੈ।
600 ਰੁਪਈਆ।
ਉਹ ਕਿਵੇਂ ਐਡਜਸਟ ਹੋਊਗਾ, ਇਹ ਬੜੀ ਮੁਸ਼ਕਲ ਗੱਲ ਹੈ ਕਿ ਅਸੀਂ ਰੌਲਾ ਤਾਂ ਪਾ ਲੈਂਦੇ ਹਾਂ ਵੀ ਗੱਡੀਆਂ ਨਹੀਂ ਰੁਕਦੀਆਂ ਜੀ, ਜੇ ਉਹ, ਪਰ ਉਹਨਾਂ ਨੇ ਇੱਕ ਹੋਰ ਸਾਨੂੰ ਅਧਿਕਾਰੀਆਂ ਨਾਲ ਜਿਹੜੀ ਗੱਲ ਹੋਈ, ਉਹਨਾਂ ਨੇ ਸਾਨੂੰ ਆਖਿਆ ਕਿ ਪਿੰਡ ਦੀ ਪੰਚਾਇਤ ਜਾਂ ਹੋਰ ਕੋਈ ਬੰਦੇ ਨੇ ਜਿਹੜੇ ਵੀ ਤੁਹਾਡੇ ਪਤਵੰਤੇ ਸੱਜਣ ਨੇ, ਉਹ ਇੱਕ ਐਪਲੀਕੇਸ਼ਨ ਲਿਖ ਕੇ ਸਟੇਸ਼ਨ ਮਾਸਟਰ ਨੂੰ ਦੇਣ ਤੇ ਜਾਂ ਆਪਦੇ MP ਤੋਂ ਮਾਰਕ ਕਰਾ ਲੈਣ ਐਪਲੀਕੇਸ਼ਨ, ਉਹ ਕਰਾ ਕੇ ਸਟੇਸ਼ਨ ਮਾਸਟਰ ਨੂੰ ਦੇਣ ਤੇ ਉਹ ਸਾਡੇ ਫਿਰ ਡਿਵੀਜ਼ਨ ਤੱਕ ਉਹ ਐਪਲੀਕੇਸ਼ਨ ਹੈ ਜਿਹੜੀ ਪਹੁੰਚਦੀ ਹੋਊ, ਉਹਦਾ ਫਿਰ ਕੋਈ ਨਾ ਕੋਈ ਸਿਸਟਮ ਹੈ ਜਿਹੜਾ ਸਿਸਟਮ ਦੇ ਤਹਿਤ ਉਹ ਗੱਡੀਆਂ ਦਾ ਰੁਕਣ ਦਾ, ਸਟਾਪੇਜ ਹੋਣ ਦਾ ਸਬੱਬ ਬਣ ਸਕਦਾ ਕੋਈ।
ਠੀਕ ਹੈ ਜੀ, ਧੰਨਵਾਦ।
DRM ਸਾਹਿਬ ਆਏ ਨੇ ਤੇ ਇੱਥੇ ਦੀਆਂ ਲੋਕਲ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ, ਇੱਕ ਤਾਂ ਟ੍ਰੇਨਾਂ ਦੀ ਹੈ ਸਮੱਸਿਆ, ਟ੍ਰੇਨਾਂ ਦੇ ਟਾਈਮਿੰਗ ਘੱਟ ਹੈਗੀ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਅੱਜ ਜੋ ਆਈ ਹੈ ਟੀਮ, ਉਹ ਇੱਥੇ ਸੇਫਟੀ ਇਨਸਪੈਕਸ਼ਨ ਵਾਸਤੇ ਆਈ ਹੈ ਤੇ ਨਾਲੇ ਜੋ ਇੱਕ ਰੂਟੀਨ ਸਾਡਾ ਹੁੰਦਾ ਵੀ ਸਟੇਸ਼ਨ, ਪੈਸੇਂਜਰ ਅਮਿਨਿਟੀਜ਼, ਉੱਥੇ ਜਿਹੜੀ ਹੈ ਇਹ ਚੀਜ਼ਾਂ ਦੇਖਣ ਵਾਸਤੇ ਆਏ ਹੈ। ਟ੍ਰੇਨ ਦੇ ਸਟਾਪੇਜ ਦੀ ਜਿਹੜੀ ਗੱਲ ਹੈ ਤੇ ਸਟਾਪੇਜ ਕਿਸੇ ਨਵੀਂ ਗੱਡੀ ਨੂੰ ਦੇਣਾ, ਉਹ ਡਿਵੀਜ਼ਨ ਦੀ ਪਾਵਰ ਨਹੀਂ ਹੁੰਦੀ। ਜੇ ਲੋਕਲ ਪਬਲਿਕ ਰਿਪਰੈਜ਼ੈਂਟੇਟਿਵ ਜਾਂ ਪਬਲਿਕ ਸਾਨੂੰ ਲਿਖ ਕੇ ਦਿੰਦੀ ਹੈ, ਫਿਰ ਅਸੀਂ ਉਹਦਾ ਇੱਕ ਕਮਰਸ਼ੀਅਲ ਆਪਰੇਸ਼ਨਲ ਜਸਟੀਫਿਕੇਸ਼ਨ ਬਣਾ ਕੇ ਨਾਲੇ ਫਿਰ ਉਹਨੂੰ ਭੇਜਦੇ ਹਾਂ railway board through zonal headquarter।
ਉੱਥੋਂ ਫਿਰ ਉਹਦੀ ਪਰਮਿਸ਼ਨ ਆਉਂਦੀ ਹੈ। ਤੇ ਜੇ ਇੱਥੇ ਦੇ ਲੋਕਲ ਦੀ ਕੋਈ ਹੈ ਤਾਂ ਅਸੀਂ ਕਲੈਕਟ ਕਰ ਲਾਂਗੇ।
ਅੰਮ੍ਰਿਤਸਰ ਤੋਂ ਜਾਣ ਵਾਲੀਆਂ ਜਿਹੜੀਆਂ ਯਾਤਰੂ ਆਪਣੀਆਂ ਧਾਰਮਿਕ ਸਥਾਨਾਂ ਤੇ ਜਾਂਦੀਆਂ ਨੇ ਟ੍ਰੇਨਾਂ, ਉਹਦੀ ਸਮੱਸਿਆ ਕਾਫੀ ਲੋਕਾਂ ਨੂੰ ਆ ਰਹੀ ਹੈ।
ਨਹੀਂ, ਟ੍ਰੇਨ ਦੀ ਦੇਖੋ, ਜੇ ਸਟਾਪੇਜ ਦੀ ਗੱਲ ਹੈ ਤਾਂ ਸਟਾਪੇਜ ਨਹੀਂ ਹੈ, ਉਸੇ ਦੀ ਗੱਲ ਮੈਂ ਕਰ ਰਿਹਾ।
ਸਟਾਪੇਜ ਨਹੀਂ ਹੈਗਾ ਸਰ।
ਜੋ ਪਬਲਿਕ ਲੋਕਲ ਰਿਪਰੈਜ਼ੈਂਟੇਟਿਵ ਉਹ ਸਾਨੂੰ ਲਿਖ ਕਰ ਦੇ ਦੇਣ, ਅਸੀਂ ਉਹਨਾਂ ਦਾ ਫਿਰ ਕਮਰਸ਼ੀਅਲ ਜਸਟੀਫਿਕੇਸ਼ਨ ਕਰਾਵਾਂਗੇ। ਦੂਜੀ ਗੱਲ ਹੈ ਕਿ ਹਰ ਸਟੇਸ਼ਨ ਤੇ ਵੈਸੇ ਪ੍ਰੈਕਟੀਕਲੀ ਗੱਡੀ ਰੋਕੀ ਵੀ ਨਹੀਂ ਜਾ ਸਕਦੀ, ਨਾਲ ਜਿੱਦਾਂ ਇੱਧਰ ਦੇਖੀਏ।
ਇਸ ਦੇ ਸੰਬੰਧ ਚ ਆਲਰੇਡੀ ਜਿਹੜੇ ਮੰਗ ਪੱਤਰ ਨੇ ਰਾਜ ਜਿਹੜੇ ਰੇਲ ਮੰਤਰੀ ਨੇ ਬਿੱਟੂ ਜੀ, ਉਹਨਾਂ ਨੂੰ ਆਲਰੇਡੀ ਦਿੱਤੇ ਜਾ ਚੁੱਕੇ ਨੇ।
ਸਾਡੇ ਕੋਲ ਆ ਜਾਏਗਾ ਜੇ ਉੱਥੇ ਤੁਸੀਂ ਦਿੱਤਾ, ਅਸੀਂ ਉਹਦਾ ਕਮਰਸ਼ੀਅਲੀ ਤੇ ਆਪਰੇਸ਼ਨਲ ਐਨਾਲਿਸਿਸ ਕਰਾ ਕੇ ਫਿਰ ਉਹਦੇ ਉੱਤੇ ਅਸੀਂ ਕਮੈਂਟ ਭੇਜ ਦਾਂਗੇ ਅੱਗੇ।
ਅੱਛਾ, ਦੂਸਰੀ ਜੇ ਸੁਰੱਖਿਆ ਨੂੰ ਲੈ ਕੇ ਗੱਲ ਕਰੀਏ, ਸੁਰੱਖਿਆ ਦੀ ਵੱਡੀ ਪ੍ਰੋਬਲਮ ਆ ਰਹੀ ਹੈ। ਛਾਜਲੀ ਦਾ ਸਟੇਸ਼ਨ ਹੈ ਜਿਹੜਾ ਪਿੰਡ ਤੋਂ ਕਾਫੀ ਹਟ ਕੇ ਹੈ। ਇੱਥੇ ਦਾ ਏਰੀਆ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਉਹ ਜੰਗਲੀ ਦਾ ਏਰੀਆ, ਖੇਤ ਖੇਤ ਦਾ ਜ਼ਿਆਦਾ, ਤੇ ਇੱਥੇ ਅਸਾਲਟ ਪੋਸਟ ਸੀ, ਜਿਹਨੂੰ ਆਪਾਂ ਰੇਲਵੇ ਪੁਲਿਸ ਚੌਕੀ ਕਹਿ ਦਿੰਦੇ ਆ, ਉਹ ਵੀ ਇੱਥੋਂ ਬੰਦ ਕੀਤੀਆਂ ਗਈਆਂ ਨੇ।
ਦੇਖੋ, ਇੱਥੋਂ ਇਸ ਤਰ੍ਹਾਂ ਦੀ ਕੋਈ ਇਨਸੀਡੈਂਟ ਸਾਡੇ ਰਿਪੋਰਟ 'ਚ ਨਹੀਂ ਆਈ ਕਿ ਵੀ ਕਿਸੇ ਯਾਤਰੂ ਨਾਲ ਕੋਈ ਸਮੱਸਿਆ ਹੋਈ ਹੈ ਜਾਂ ਕੋਈ ਛਨੈਤੀ ਦੀ ਘਟਨਾ ਹੋਈ ਹੈ। ਜੇ ਪੁਲਿਸ ਪੋਸਟ ਦੀ ਗੱਲ ਕਰੀਏ ਤੇ ਨੇੜੇ ਸਾਡੇ ਸੁਨਾਮ, ਧੂਰੀ ਇੱਧਰ ਜਾ ਕੇ, ਜੋ ਕਿ ਬਹੁਤ ਜ਼ਿਆਦਾ ਦੂਰ ਨਹੀਂ ਹੈ, ਉੱਥੇ ਪੋਸਟ ਹੈ। ਪੋਸਟ ਤੋਂ ਇਲਾਵਾ ਜੀਆਰਪੀ ਆਰਪੀਐਫ ਦਾ ਇੱਕ ਰੂਟੀਨ ਇੰਟਰਨਲ ਇੰਟੈਲੀਜੈਂਸ ਦਾ ਵੀ ਹੁੰਦਾ ਹੈ, ਉਹਨਾਂ ਦੇ ਲੋਕ ਲੱਗੇ ਹੁੰਦੇ ਨੇ, ਉਹ ਲੋਕਲ ਇਨਪੁਟ ਲੈ ਕੇ ਤੇ ਉਹਦੇ ਬੇਸ ਤੇ ਕਾਰਵਾਈ ਵੀ ਕਰਦੇ ਨੇ।
ਸਰ, ਪਹਿਲਾਂ ਇੱਥੇ ਹੈਗੀ ਸੀਗੀ ਪੋਸਟ।
ਨਹੀਂ ਸਰ, ਸਰ, ਇੱਥੇ ਪੋਸਟ ਪਹਿਲਾਂ ਹੈਗੀ ਸੀ। ਲੋਕ ਵੀ ਲਗਭਗ 20 ਪਿੰਡਾਂ ਦੇ ਜਿਹੜੇ ਯਾਤਰੂ ਨੇ ਇੱਥੋਂ ਯਾਤਰਾ ਕਰਦੇ ਆ, ਉਹਨਾਂ ਨੂੰ ਕਾਫੀ ਰਾਤ ਬਰਾਤੇ ਬੜੀ ਸਮੱਸਿਆ ਆਉਂਦੀ ਹੈ।
ਪੋਸਟ ਅਸੀਂ ਤੁਹਾਡੀ ਇਹ ਗੱਲ ਜੀਆਰਪੀ ਤੱਕ ਪਹੁੰਚਾ ਦਾਂਗੇ, ਜੀਆਰਪੀ ਨੇ ਕਿਉਂ ਇੱਥੋਂ ਪੋਸਟ ਹਟਾਈ ਹੈ। ਵੈਸੇ ਜਿੱਥੇ ਤੱਕ ਸਾਡਾ ਅਸੈਸਮੈਂਟ ਹੈ ਕਿ ਜੀਆਰਪੀ ਆਰਪੀਐਫ ਵੀ ਉਹ ਦੇਖਦੀ ਹੈ, ਲੋਕੇਟ ਕਰਦੀ ਹੈ ਕਿੱਥੇ ਜ਼ਿਆਦਾ ਰਿਸਕ ਹੈ। ਇੱਥੇ ਕੋਈ ਇਸ ਤਰ੍ਹਾਂ ਦੀ ਇਨਸੀਡੈਂਟ ਵਗੈਰਾ ਨਹੀਂ ਹੋਣੀ, ਉਹਨਾਂ ਦੇ ਇੰਟੈਲੀਜੈਂਸ 'ਚ ਐਸਾ ਨਹੀਂ ਹੋਇਆ ਹੋਏਗਾ, ਤਾਂ ਹੀ ਉਹਨਾਂ ਨੇ ਹਟਾਈ ਹੈ।
ਜੇ ਸਰ, ਜਿਵੇਂ ਕਿ ਤੁਸੀਂ ਟ੍ਰੇਨ ਠਹਿਰਾਉਣ ਦੀ ਗੱਲ ਕੀਤੀ ਵੀ ਪਹਿਲਾਂ ਵੀ ਉਹਦੀ ਭੇਜਣਾ ਪਊਗਾ ਤੁਹਾਨੂੰ। ਜੇ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਸਰ ਟ੍ਰੇਨਾਂ ਜਾਣ ਵਾਲੀਆਂ ਵੀ ਰੁਕਦੀਆਂ ਸੀ ਤੇ ਆਉਣ ਵਾਲੀਆਂ ਵੀ ਰੁਕਦੀਆਂ ਸੀ। ਜਿਵੇਂ ਕਿ ਲੁਧਿਆਣਾ ਨੂੰ ਜਿਹੜੀਆਂ ਜਾਂਦੀਆਂ ਨੇ, ਤਕਰੀਬਨ ਤਿੰਨ ਟ੍ਰੇਨਾਂ ਦਾ ਸਟਾਪੇਜ ਇੱਥੇ ਹੈਗਾ, ਪਰ ਵਾਪਸੀ ਦਾ ਸਟਾਪੇਜ ਸਿਰਫ ਇੱਕ ਰੱਖਿਆ ਗਿਆ ਹੈਗਾ। ਉਹਦਾ ਕੀ ਕਾਰਨ ਹੈ ਸਰ?
ਦੇਖੋ ਜੀ, ਸਟਾਪੇਜ ਦੇ ਲਈ ਨਾ ਪੈਸੇਂਜਰ ਵੀ ਹੋਣੇ ਚਾਹੀਦੇ। ਜਦੋਂ ਹਰ ਸਾਡਾ ਇੱਕ ਪੀਰੀਓਡਿਕ ਰਿਵਿਊ ਹੁੰਦਾ ਹੈ, ਜਿਹ 'ਚ ਦੇਖਦੇ ਹਾਂ ਕਿ ਉਸ ਲੋਕਲ ਸਟੇਸ਼ਨ ਤੇ ਕਿੰਨੇ ਯਾਤਰੀ ਚੜ੍ਹਦੇ ਉਤਰਦੇ ਹੈ, ਕਿੰਨੀ ਸਾਡੀ ਟਿਕਟ ਸੇਲ ਹੈ, ਉਹਦੇ ਬੇਸਿਸ ਤੇ ਟਾਈਮ ਟੂ ਟਾਈਮ ਸਟਾਪੇਜਸ the review ਹੁੰਦਾ ਹੈ। ਜੇ ਛਾਜਲੀ ਦੀ ਗੱਲ ਕਰੀਏ ਤਾਂ ਛਾਜਲੀ ਬਹੁਤ ਜ਼ਿਆਦਾ ਟਿਕਟ ਸੇਲ ਜਾਂ ਬਹੁਤ ਜ਼ਿਆਦਾ ਪਹਿਲਾਂ ਨਹੀਂ ਸੀ, ਇਸ ਕਰਕੇ ਟਾਈਮ ਟੇਬਲਿੰਗ ਜਦੋਂ ਰਿਵਿਊ ਹੋਈ ਸੀ ਉਸ 'ਚ ਅਸੈਸਮੈਂਟ ਕਰਕੇ not only Chhajli, ਕਈ ਹੋਰ ਸਟੇਸ਼ਨ ਵੀ ਸੀ ਜਿੱਥੇ ਗੱਡੀਆਂ ਦਾ ਸਟਾਪੇਜ ਘੱਟ ਕੀਤਾ ਗਿਆ, ਉਹਨਾਂ ਦੀ ਸਪੀਡ ਵਧਾਈ ਗਈ। ਹਰ ਸਟੇਸ਼ਨ ਤੇ ਜੇ ਅਸੀਂ ਰੋਕੀਏ ਗੱਡੀ ਤਾਂ ਜਿੱਦਾਂ ਕਹੀਏ ਅਸੀਂ ਕਾਰ ਰੋਕ ਰੋਕ ਕੇ ਚਲਾਈਏ ਤਾਂ ਉਹਦੀ ਐਵਰੇਜ ਸਪੀਡ ਕੀ ਆਏਗੀ? ਤੇ ਵੈਸੇ ਸਾਰੇ ਇੰਪੋਰਟੈਂਟ ਟ੍ਰੇਨਾਂ ਦਾ ਸਟਾਪੇਜ ਜਿਹੜਾ ਹੈ, ਛਾਜਲੀ ਦੇ ਨਾਲ ਹੀ ਸਾਡਾ ਜਿਹੜੇ ਦੋ ਇੰਪੋਰਟੈਂਟ ਸਟੇਸ਼ਨ ਹੈ, ਸੁਨਾਮ ਤੇ ਸੰਗਰੂਰ ਤੇ ਧੂਰੀ, ਇਹਨਾਂ ਤੇ ਆਲਮੋਸਟ ਸਾਰੇ ਇੰਪੋਰਟੈਂਟ ਟ੍ਰੇਨਸ ਦਾ ਸਟਾਪੇਜ ਅਵੇਲੇਬਲ ਹੈ।
ਛਾਜਲੀ ਦੀ ਗੱਲ ਕਰੀਏ, ਛਾਜਲੀ ਤਕਰੀਬਨ ਆਲੇ ਦੁਆਲੇ ਦੇ 20 ਪਿੰਡ ਨੇ ਜਿਹੜੇ ਛਾਜਲੀ ਦੇ ਨਾਲ ਕਨੈਕਟਡ ਨੇ, ਜਿਹੜੇ ਕਿ ਇੱਥੋਂ ਆ ਕੇ ਟ੍ਰੇਨ ਦਾ ਜਿਹੜਾ ਸਫ਼ਰ ਕਰਦੇ ਨੇ ਤੇ ਆਉਂਦੇ ਨੇ ਤੇ ਜਾਂਦੇ ਨੇ ਸਰ।
ਦੇਖੀਏ, ਜੋ ਟ੍ਰੇਨਾਂ ਰੁਕ ਰਹੀਆਂ ਨੇ, ਉਹਨਾਂ 'ਚ ਵੀ ਇੱਥੇ ਟਿਕਟ ਸੇਲ ਜ਼ਿਆਦਾ ਨਹੀਂ ਹੈ। ਤੁਸੀਂ ਜੋ ਕਹਿ ਰਹੇ ਹੋ, ਮੀਡੀਆ ਦੀ ਗੱਲ ਕਰ ਰਹੇ ਹੋ, ਪਬਲਿਕ ਨੇ ਤੁਹਾਨੂੰ ਕਿਹਾ ਹੋਣਾ, ਬਟ ਪ੍ਰੈਕਟੀਕਲ ਅਸੈਸਮੈਂਟ ਇਹ ਹੈ ਕਿ ਇੱਥੇ ਬਹੁਤ ਜ਼ਿਆਦਾ ਟਿਕਟ ਸੇਲ ਨਹੀਂ ਹੈ, ਯਾਤਰੀ ਪ੍ਰੈਫਰ ਨਹੀਂ ਕਰ ਰਹੇ ਆ। ਤੇ ਜੇ ਯਾਤਰੀ ਨਹੀਂ ਹੋਗਾ, ਟ੍ਰੇਨ ਰੋਕ ਕੇ ਅਸੀਂ ਕੀ ਕਰਾਂਗੇ? ਠੀਕ ਹੈ ਜੀ।
ਸੋ ਦਰਸ਼ਕੋ, ਪੂਰੀ ਜਿਹੜੀ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ, ਜਸਵੀਰ ਲਾਡੀ ਨੇ ਦੱਸਿਆ ਵੀ ਜੇਕਰ ਇੱਥੇ ਟ੍ਰੇਨ ਜਿਹੜੀ ਰੁਕਦੀ ਹੈ, ਇੱਕ ਸਟਾਪੇਜ ਦਾ ਤਕਰੀਬਨ 12,000 ਰੁਪਏ ਖਰਚਾ ਹੈਗਾ। ਜਿਹੜਾ ਖਰਚਾ ਜੇ ਗੱਲ ਕਰੀਏ, ਖਰਚਾ ਹੈਗਾ ਜ਼ਿਆਦਾ, ਤੇ ਜੇ ਗੱਲ ਕਰੀਏ ਆਮਦਨ ਦੀ, ਆਮਦਨ ਸਿਰਫ 650 ਰੁਪਏ ਜਾਂ 600 ਰੁਪਏ ਗੱਲ ਕਰੀਏ, ਉਹਦੇ ਨਾਲ ਜੇ ਆਪਾਂ ਉਹਦੀ ਪੂਰਤੀ ਕਿਵੇਂ ਹੋਊਗੀ? ਸੋ ਜਿਹੜੀ ਗੱਲ, ਕਿਉਂਕਿ ਰੇਲਵੇ ਵੀ ਸਾਰਾ ਕੁਝ ਸੋਚ ਕੇ ਚੱਲਦੀ ਹੈ ਵੀ ਉਹ ਮਤਲਬ ਜਿਹੜੀ ਆਮਦਨ ਹੈਗੀ ਉਹ ਘੱਟ ਹੈ, ਖਰਚਾ ਜ਼ਿਆਦਾ ਹੈ, ਕਿਉਂਕਿ ਸਟਾਪੇਜ ਪਹਿਲੀ ਤਿੰਨ ਚਾਰ ਸਟਾਪੇਜ ਜਿਹੜੇ ਹੈਗੇ ਨੇ, ਪਰ ਸਟਾਪੇਜ ਤੁਹਾਨੂੰ ਦੱਸਿਆ ਵੀ ਜਿੰਨੀਆਂ ਜੇਕਰ ਤਿੰਨ ਟ੍ਰੇਨਾਂ ਰੁਕ ਰਹੀਆਂ ਨੇ, ਇੱਕ ਇੱਕ ਸਟਾਪੇਜ ਦਾ 12,000 ਰੁਪਏ ਤਕਰੀਬਨ ਖਰਚਾ ਹੈਗਾ, ਆਮਦਨ ਸਿਰਫ 600 ਰੁਪਏ ਹੈ। ਔਰ ਅਗਲਾ ਪ੍ਰੋਸੈਸ ਹੈ ਜਿਹੜਾ ਤੁਹਾਨੂੰ ਲਾਡੀ ਨੇ ਵੀ ਦੱਸਿਆ ਵੀ ਜੇਕਰ ਆਪਾਂ ਚਾਹੁੰਦੇ ਆ ਵੀ ਟ੍ਰੇਨ ਕੋਈ ਛਾਜਲੀ ਸਟੇਸ਼ਨ ਦੇ ਉੱਪਰ ਰੁਕੇ, ਤਾਂ ਉਹਨਾਂ ਨੇ ਇਹ ਦੱਸਿਆ ਵੀ ਆਪਣੇ ਕਿਸੇ ਲੋਕਲ ਐਮਪੀ ਤੋਂ ਤੁਸੀਂ ਮਾਰਕ ਐਪਲੀਕੇਸ਼ਨ ਕਰਵਾ ਕੇ ਸਟੇਸ਼ਨ ਮਾਸਟਰ ਨੂੰ ਆਪਾਂ ਪਿੰਡ ਪੱਧਰ ਤੇ ਦੇ ਸਕਦੇ ਹਾਂ, ਜਿਹਦੇ ਕਰਕੇ ਜਿਹੜੀ ਅਗਲੀ ਗੱਲ ਹੈ, ਮਤਲਬ ਉਹ ਜਿਹੜਾ ਬਾਈ ਪ੍ਰੋਸੈਸ ਕੋਈ ਜਿਹੜੀ ਟ੍ਰੇਨ ਆਪਾਂ ਰੋਕਣੀ ਚਾਹੁੰਦੇ ਹਾਂ, ਉਹ ਰੁਕ ਸਕਦੀ ਹੈ। ਅਸਲ ਜਿਹੜੀ ਗੱਲਬਾਤ ਮੇਨ ਇਹ ਹੈ, ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ। ਜੇਕਰ ਚੰਗੀ ਲੱਗੀ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।